Punjab police ਨੇ ਲੁੱਟਾਂ ਖੋਹਾਂ ਦੇ ਮਾਮਲੇ 'ਚ ਵੱਡੀ ਕਾਰਵਾਈ ਕਰਦੇ ਹੋਏ ਸਦਰ ਵੱਲੋਂ ਇੱਕ ਕੋਠੀ 'ਚ ਲੁੱਟ ਕਰਨ ਵਾਲੇ ਚਾਰ ਲੋਕ ਕਾਬੂ ਕੀਤੇ ਨੇ। ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹਨਾਂ ਤੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ, ਜਦਕਿ ਮੋਬਾਈਲ ਫੋਨ ਤੋਂ ਇਲਾਵਾ ਪੈਸੇ ਵੀ ਬਰਾਮਦ ਕੀਤੇ ਗਏ ਨੇ। ਜਾਣਕਾਰੀ ਮੁਤਾਬਕ ਫਤਿਹਗੜ੍ਹ ਚੂੜੀਆਂ ਰੋਡ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ ਸੀ ਕਿ ਕੁਝ ਅਣਪਛਾਤੇ ਉਸ ਦੀ ਕੋਠੀ ਦਾ ਬਾਹਰਲਾ ਮੇਨ ਗੇਟ ਖੋਲ੍ਹ ਕੇ ਆਪਣੇ ਮੂੰਹ ਮਫਲਰ ਨਾਲ ਢੱਕ ਕੇ ਕੋਠੀ ਵਿੱਚ ਦਾਖਲ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਮੁਕੱਦਮਾ ਨੰਬਰ 4 ਜਿਹੜਾ ਹੈਗਾ 4/1/24 ਨੂੰ ਹੋਇਆ ਸੀਗਾ, ਅੰਡਰ 397 ਤੇ 458 ਤੇ 34 IPC ਦੇ ਤਹਿਤ ਸਦਰ ਪੁਲਿਸ ਸਟੇਸ਼ਨ ਤੇ ਦਰਜ ਹੋਇਆ ਸੀਗਾ। ਇਹ ਮੁਕੱਦਮਾ ਪੰਕਜ ਅਗਰਵਾਲ ਵੱਲੋਂ ਦਰਜ ਹੋਇਆ ਸੀਗਾ, ਜਿਹੜਾ ਆਕਾਸ਼ ਐਵੀਨਿਊ ਸੀਗਾ, ਉਹਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇਹਨਾਂ ਨੇ ਲੁੱਟ ਖੋਹ ਕੀਤੀ ਸੀਗੀ ਤੇ ਨਾਲ ਉਹਨਾਂ ਦੇ ਘਰ ਦੇ ਬਾਹਰ ਜਾਂਦੇ ਹੋਏ ਇਹਨਾਂ ਨੇ ਫਾਇਰਿੰਗ ਕੀਤੀ ਸੀ। ਸੋ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ, ਚਾਰੇ ਦੇ ਚਾਰੇ ਦੋਸ਼ੀ ਜਿਹੜੇ ਹੈਗੇ ਆ, ਜਗਜੀਤ ਸਿੰਘ, ਪ੍ਰਭਜੋਤ ਸਿੰਘ, ਅਮਨਪ੍ਰੀਤ ਸਿੰਘ ਤੇ ਸੁਖਨੂਰ ਸਿੰਘ ਜਿਹੜੇ ਹੈਗੇ ਨੇ, ਚਾਰੇ ਗ੍ਰਿਫਤਾਰ ਕਰ ਲਏ ਆ। ਔਰ ਇਹਨਾਂ ਦੇ ਕੋਲੋਂ ਜਿਹੜਾ ਹੈਗਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਹੈਗਾ ਪਿਸਟਲ, ਨਾਲ ਉਹਨਾਂ ਦੇ ਵਿੱਚ ਜਿਹੜਾ ਜਿੰਦਾ ਕਾਰਤੂਸ ਜਿਹੜਾ ਹੈਗਾ ਉਹ, ਮੋਬਾਈਲ ਤੇ ਪੈਸੇ ਜਿਹੜੇ ਉਹਨਾਂ ਨੇ ਖੋਹ ਕੀਤੇ ਸੀਗੇ, 1.5 ਲੱਖ ਦੇ ਕਰੀਬ ਕੀਤਾ ਸੀਗਾ, ਜਿਹਦੇ ਵਿੱਚ ਅਸੀਂ 20,000 ਇਹਨਾਂ ਕੋਲ ਰਿਕਵਰੀ ਕੀਤੀ ਔਰ 20,000 ਇਹਨਾਂ ਨੇ ਅਕਾਊਂਟ ਜਮ੍ਹਾਂ ਕਰਾਇਆ ਸੀ, ਉਹ ਫਰੀਜ਼ ਕਰ ਲਿਆ। ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੀ ਗੱਡੀ ਦੇ ਵਿੱਚ ਉਹ ਗਏ ਸੀਗੇ, ਹੋਂਡਾ ਸਿਟੀ ਕਾਰ ਤੇ ਮੋਟਰਸਾਈਕਲ ਵੀ ਜਿਹੜਾ ਅਸੀਂ ਇਹਨਾਂ ਕੋਲ ਰਿਕਵਰ ਕਰ ਲਿਆ। ਤੇ ਇਹ ਸਾਰਾ ਜਿਹੜਾ ਹੈਗਾ ਸਾਡੇ ACP ਜਿਹੜੇ ਹੈਗੇ ਆ ਵਰਿੰਦਰ ਖੋਸਾ, SHO ਸਦਰ ਦੀ ਟੀਮ, CIA 2 Amolakdeep ਤੇ ਇੰਸਪੈਕਟਰ ਦਿਲਬਾਗ ਸਿੰਘ, ਉਹਨਾਂ ਦੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਔਰ ਇਹ ਜਿਹੜਾ ਰਾਤ ਦਾ ਵੇਲਾ ਸੀਗਾ, ਧੁੰਦ ਕਾਫੀ ਸੀਗੀ, ਉਸ ਕਰਕੇ ਸਾਨੂੰ ਕਾਫੀ ਮੁਸ਼ੱਕਤ ਕਰਨੀ ਪਈ ਔਰ ਇਹ ਜਿਹੜਾ ਸੀ ਕਾਫੀ ਜਿਹੜਾ ਹੈਗਾ ਮਿਹਨਤ ਤੋਂ ਬਾਅਦ 'ਚ ਇਹ ਕੇਸ ਜਿਹੜਾ ਹੈ ਟਰੇਸ ਕੀਤਾ ਔਰ ਇਹਦੇ ਵਿੱਚ ਚਾਰੇ ਦੋਸ਼ੀ ਜਿਹੜੇ ਹੈਗੇ ਆ ਅਸੀਂ ਫੜ ਲਏ।
ਸਰ, ਇਹ ਕਿਉਂ ਉੱਥੇ ਗਏ ਸੀ? ਕੀ ਕਾਰਨ ਕੀ ਰਿਹਾ?
ਬੇਸਿਕਲੀ ਇਹਨਾਂ ਦੇ ਨਾਲ ਜਿਹੜਾ ਇੱਕ ਹੈਗਾ ਅਮਰਪ੍ਰੀਤ ਸਿੰਘ ਹੈਗਾ, ਉਹ ਸਰਕਾਰੀ ਟੀਚਰ ਸੀਗਾ, ਇਹਨਾਂ ਦੇ ਘਰ ਦੇ ਲਾਗੇ ਰਹਿੰਦਾ ਸੀਗਾ। ਸੋ ਇਹਨਾਂ ਨੇ ਇਹਨਾਂ ਨੂੰ ਦੱਸਿਆ ਸੀਗਾ ਕਿ ਇਹਨਾਂ ਦੇ ਕੋਲ ਅਕਸਰ ਘਰ ਦੇ ਵਿੱਚ ਕਾਫੀ ਪੈਸਾ ਹੁੰਦਾ, ਕਿਉਂਕਿ ਇਹਨਾਂ ਦਾ ਬੇਸਿਕਲੀ ਉੱਥੇ ਫਰਨੀਚਰ ਦਾ ਕੰਮ ਹੈ। ਸੋ ਜੇ ਆਪਾਂ ਉੱਥੇ ਡਾਕਾ ਮਾਰਾਂਗੇ ਤਾਂ 7-8 ਲੱਖ ਰੁਪਏ ਦੇ ਕਰੀਬ ਜਿਹੜਾ ਹੈਗਾ ਸਾਨੂੰ ਪੈਸੇ ਮਿਲਣ ਦੀ ਉਮੀਦ ਹੈ। ਸੋ ਇਸ ਸਾਜ਼ਿਸ਼ ਤਹਿਤ ਇਹਨਾਂ ਨੇ ਸਾਰੀ ਜਿਹੜੀ ਸੀਗੀ ਘਟਨਾ ਨੂੰ ਅੰਜਾਮ ਦਿੱਤਾ।
ਸਰਕਾਰੀ ਟੀਚਰ ਵੀ ਪਰਤੇ?
ਜੀ, ਉਹਨਾਂ ਨੂੰ ਜਿਹੜਾ ਮਾਸਟਰਮਾਈਂਡ ਉਹੀ ਸੀਗਾ, ਉਹਨਾਂ ਨੇ ਹੀ ਅੱਗੇ ਇਹਨਾਂ ਨੂੰ ਦੱਸਿਆ, ਉਹਨਾਂ ਦੇ ਹਾਇਰ ਕੀਤਾ ਸੀਗਾ ਸਾਰਾ ਕੁਝ।
ਉਹ ਗ੍ਰਿਫਤਾਰ ਹੈ?
ਬਿਲਕੁਲ ਗ੍ਰਿਫਤਾਰ ਹੈ ਜੀ, ਉਹਨਾਂ ਦਾ ਅਮਨਪ੍ਰੀਤ ਸਿੰਘ ਨਾਮ ਹੈਗਾ ਜੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਇਸ ਤਰ੍ਹਾਂ ਇਹਨਾਂ ਕੋਲ ਫਿਰੌਤੀ ਵਗੈਰਾ ਵੀ ਮੰਗੀ ਸੀ ਦੱਸਿਆ?
ਨਹੀਂ, ਫਿਰੌਤੀ ਨਹੀਂ ਮੰਗੀ ਇਹਨਾਂ ਨੇ, ਜਿਹੜੀ ਉੱਥੇ ਲੁੱਟ ਖੋਹ ਕੀਤੀ ਸੀ, ਲੁੱਟ ਖੋਹ ਕੀਤੀ ਪਿਸਤੌਲ ਵਿਖਾ ਕੇ, ਪਿਸਤੌਲ ਦੀ ਨੋਕ ਦੇ ਵਿੱਚ ਘਰ ਵੜ ਕੇ, ਜਿਹੜਾ ਰਾਤ ਦਾ 8:30 ਵਜੇ ਦਾ ਟਾਈਮ ਸੀਗਾ ਉਦੋਂ ਇਹਨਾਂ ਨੇ ਕੀਤੀ ਆਕਾਸ਼ ਐਵੀਨਿਊ ਦੇ ਵਿੱਚ।
ਸਰ, ਇਹਨਾਂ ਦੀ ਉਮਰ ਤੇ ਬਿਜ਼ਨਸ ਕੀ ਹੈ?
ਇਹਨਾਂ ਦੀ ਉਮਰ ਜਿਹੜੀ ਹੈਗੀ ਆ ਅਪਰੋਕਸੀਮੇਟਲੀ 20 ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ 20 ਤੋਂ 25 ਸਾਲ ਦੇ ਵਿੱਚ ਹੈਗੇ ਆ। ਬਾਕੀ ਇੱਕ ਪਲੱਸ 2 ਕਰ ਰਿਹਾ, ਇੱਕ ਖੇਤੀਬਾੜੀ ਕਰ ਰਿਹਾ ਹੈਗਾ, ਇੱਕ ਐਜ਼ it is Amanpreet ਜਿਹੜਾ ਸਰਕਾਰੀ ਟੀਚਰ ਹੈਗਾ ਤੇ ਇੱਕ ਸਕੂਲ ਦੀ ਬੱਸ ਚਲਾਉਂਦਾ।
ਲੁੱਟ ਤੋਂ ਪਹਿਲਾਂ ਰੈਕਿੰਗ ਕੀਤੀ ਗਈ ਸੀ ਕੁਝ ਇਨਫੋਰਮੇਸ਼ਨ?
ਹਾਂ, ਨੈਚੁਰਲੀ ਇਹਨਾਂ ਦੇ ਨਾਲ ਜਿਹੜਾ ਬੰਦਾ ਜਿਹੜਾ ਇੱਕ ਹੈਗਾ ਆਪਣਾ ਅਮਨਪ੍ਰੀਤ ਸਿੰਘ, ਜਿਹੜਾ ਇਹਨਾਂ ਦੇ ਘਰ ਦੇ ਲਾਗੇ ਰਹਿੰਦਾ ਸੀਗਾ, ਉਹਨੂੰ ਸਾਰੀ ਉੱਥੋਂ ਦਾ ਪਤਾ ਸੀਗਾ, ਉਹਨੇ ਸਾਰਾ ਇਹਨਾਂ ਨੂੰ ਵਿਖਾਇਆ ਸੀਗਾ ਤੇ ਸਾਰੀ ਰੈਕੀ ਕਰਵਾਈ ਸੀ।
ਅਮਨਪ੍ਰੀਤ ਦੀ ਦੋਸਤੀ ਸੀਗੀ ਉਸ ਪਰਿਵਾਰ ਦੇ ਨਾਲ?
ਉਹਨਾਂ ਦੇ ਨਾਲ ਗੁਆਂਢ ਚ ਵਿੱਚ ਰਹਿੰਦਾ ਸੀਗਾ। ਜਿੱਦਾਂ ਗੁਆਂਢੀਆਂ ਨੂੰ ਪਤਾ ਹੀ ਹੁੰਦਾ ਕਿ ਉਹਨਾਂ ਦਾ ਉੱਥੇ ਫਰਨੀਚਰ ਦਾ ਕੰਮ ਸੀਗਾ, ਆਉਂਦੇ ਜਾਂਦੇ ਉਹਨਾਂ ਕੋਲ ਪੈਸੇ ਹੁੰਦੇ ਨੇ, ਸੋ ਇਸ ਕਰਕੇ ਉਹਨਾਂ ਨੇ ਇਹ ਕੰਮ।
ਉਹਨਾਂ ਨੇ ਕੋਈ ਫਾਇਰ ਵੀ ਕੀਤਾ ਸੀ ਉੱਥੇ?
ਹਾਂ, ਇਹਨਾਂ ਨੇ ਦੋ ਫਾਇਰ ਕੀਤੇ ਸੀ ਉਹਨਾਂ ਦੇ ਘਰ ਦੇ ਬਾਹਰ ਜਾਂਦੇ ਹੋਏ ਜਦੋਂ।